ਪੂਰਾ ਹਸਪੀਟਲ ਬਣਾਇਆ ਹੋਇਆ, ਜਿਹਦੇ ਵਿੱਚ ਆਕਸੀਜਨ ਸਿਲੰਡਰ ਤੋਂ ਲੈ ਕੇ ਈ ਸੀ ਜੀ ਮਸ਼ੀਨ ਤੋਂ ਲੈ ਕੇ ਹਰ ਇੱਕ ਫੈਸਿਲਿਟੀ ਸਾਡੇ ਕੋਲ ਹੈਗੀ ਹੈ।
ਕਿਤੇ ਵੀ ਲੋੜ ਪੈਂਦੀ ਆ ਮੈਡੀਕਲ ਕੈਂਪ ਦੀ, ਪਸ਼ੂਆਂ ਦੀਆਂ ਦਵਾਈਆਂ ਦੀ, ਕਿਤੇ ਵੀ ਲੋੜ ਪੈਂਦੀ ਆ, ਸਾਡੇ ਨਾਲ ਸੰਪਰਕ ਕਰ ਸਕਦਾ ਆ।
ਕਿਤੇ ਜ਼ਰੂਰਤਮੰਦ ਦੇ ਮਕਾਨ ਦਾ ਕੰਮ ਹੋਣ ਵਾਲਾ ਹੈ, ਸਫਾਈ ਦਾ ਕੰਮ ਵਾਲਾ, ਜੋ ਵੀ ਉਹਨਾਂ ਦੀ ਜ਼ਰੂਰਤਾਂ ਹੈ ਉਸ ਪਿੰਡ ਲਈ, ਉਸ ਘਰ ਲਈ, ਜੋ ਕੁਝ ਵੀ ਕਰ ਸਕਦੇ ਹੋਏ, ਸਾਡੀ ਮੁਹਿੰਮ ਇਹੀ ਹੈ ਵੀ ਅਸੀਂ ਸਿਸਟਮ ਨਾਲ ਚੱਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਭੋਗਪੁਰ ਚੁਲਾਂਗ ਜਲੰਧਰ ਦੇ ਵਿੱਚ ਮੌਜੂਦ ਹਾਂ ਤੇ ਜਿਵੇਂ ਤੁਸੀਂ ਜਾਣਦੇ ਹੋ ਕਿ singhuborder ਦੇ ਉੱਤੇ ਇੱਕ ਲੰਮਾ ਸਮਾਂ ਕਿਸਾਨਾਂ ਨੇ ਬਿਤਾਇਆ ਸੀ। ਜਦੋਂ ਸੈਂਟਰ ਦੇ ਨਾਲ ਪੇਚਾ ਪੈ ਗਿਆ ਸੀ, ਉਸ ਵਕਤ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਕ ਸੰਸਥਾ ਨੇ ਕਿਸਾਨਾਂ ਦੀ ਕੀਮਤੀ ਜਾਨਾਂ ਬਚਾਈਆਂ ਸੀ। ਨਾ ਸਿਰਫ ਕਿਸਾਨਾਂ ਦੀ ਬਲਕਿ ਦਿੱਲੀ ਵਾਲੇ ਵੀ ਉੱਥੇ ਆ ਕੇ ਸੇਵਾਵਾਂ ਲੈਂਦੇ ਰਹੇ। Life Care foundation ਵੱਲੋਂ ਅਵਤਾਰ ਵੀਰ ਇੱਥੇ ਮੌਜੂਦ ਨੇ, ਅਮਰਜੀਤ ਭਾਜੀ ਮੌਜੂਦ ਨੇ। ਤੁਹਾਨੂੰ ਇੱਕ ਵੀਡੀਓ ਚੇਤੇ ਹੋਏਗੀ, ਸਭ ਤੋਂ ਪਹਿਲੀ ਵੀਡੀਓ ਕਿਸਾਨ ਅੰਦੋਲਨ ਦੀ ਵਾਇਰਲ ਹੋਈ ਸੀ, ਜਿਹਦੇ ਵਿੱਚ ਭਾਜੀ ਹੋਰੀ ਕਹਿੰਦੇ ਆ, ਉਹ ਯਾਰ ਤੂੰ ਜਿਹੋ ਜਿਹੀ ਮਰਜ਼ੀ ਰਿਪੋਰਟ ਲਾ ਦੀ, ਜਿਹੋ ਜਿਹੀ ਲਾਣੀ ਆ, ਪਹਿਲਾਂ ਤੂੰ ਲੰਗਰ ਛਕ ਇੱਥੇ ਆ ਕੇ। ਸੋ ਭਾਜੀ ਹੋਰੀ ਮੌਜੂਦ ਨੇ, ਸੇਵਾ ਸ਼ੁਰੂ ਹੋ ਰਹੀ ਹੈ ਕਿਉਂਕਿ ਪੰਜਾਬ ਦੇ ਵਿੱਚ ਫਲੱਡ ਆਏ ਹੋਏ ਨੇ ਤੇ ਸੰਸਥਾਵਾਂ ਵੱਲੋਂ ਰਾਸ਼ਨ ਪਾਣੀ ਤਾਂ ਪਹੁੰਚ ਹੀ ਰਿਹਾ, ਲੇਕਿਨ ਬਹੁਤ ਵੱਡੀ ਇੱਕ ਜ਼ਰੂਰਤ ਹੈ ਕਿ ਉੱਥੇ ਮੈਡੀਕਲ ਸੇਵਾਵਾਂ ਸ਼ੁਰੂ ਹੋਣ ਵੱਡੇ ਪੱਧਰ ਦੇ ਉੱਤੇ, ਕਿਉਂਕਿ ਬਿਮਾਰੀਆਂ ਵੀ ਹੁਣ ਆ ਰਹੀਆਂ ਨੇ, ਨਾ ਸਿਰਫ ਬੰਦਿਆਂ ਨੂੰ ਬਲਕਿ ਅ, ਪਸ਼ੂਆਂ ਨੂੰ ਵੀ ਬਿਮਾਰੀਆਂ ਲੱਗ ਰਹੀਆਂ ਨੇ। ਸਰ, ਤੁਸੀਂ ਅੱਜ ਜਾ ਰਹੇ ਹੋ, ਅਸੀਂ ਵੇਖ ਰਹੇ ਹਾਂ ਪੂਰਾ ਕਾਫਲਾ, ਐਂਬੂਲੈਂਸ, ਸਾਰਾ ਕੁਝ ਤਿਆਰ ਹੈ। ਤੇ ਮੈਨੂੰ ਵੀਰ ਜੀ ਹੋਰੀ, ਅਵਤਾਰ ਵੀਰ ਜੀ, ਇੱਕ ਬੜੀ ਵਾਜਬ ਗੱਲ ਤੇ ਬੜੀ ਅਹਿਮ ਗੱਲ ਦੱਸ ਰਹੇ ਸੀ ਕਿ ਨਾ ਸਿਰਫ ਅਸੀਂ ਮੈਡੀਕਲ ਸੇਵਾਵਾਂ ਲੈ ਕੇ ਜਾ ਰਹੇ ਹਾਂ, ਉੱਥੇ ਇੱਕ ਪੂਰੀ ਲਿਸਟ ਤਿਆਰ ਕੀਤੀ ਜਾਵੇਗੀ ਸਿਸਟਮੈਟਿਕ ਤਰੀਕੇ ਦੇ ਨਾਲ ਇੱਕ ਇੱਕ ਪਿੰਡ 'ਚ ਜਾ ਕੇ। ਭਾਈ, ਉਹ ਜ਼ਰੂਰ ਤੁਸੀਂ ਸ਼ੇਅਰ ਕਰੋ ਜੀ।
ਆ ਬਿਲਕੁਲ ਜੀ, ਜਿੱਥੋਂ ਆਪਾਂ ਚੱਲੇ ਆ, ਦੇਖੋ ਹੁਣ ਗੱਲ ਇਹ ਹੈ ਕਿ ਜਿਹੜੇ ਪਿੰਡ 'ਚ ਵੀ ਜਾ ਰਹੇ ਆ, ਕਿਉਂਕਿ ਜਦੋਂ ਆਪਾਂ ਇੱਕ ਪਿੰਡ ਕਵਰ ਕਰਾਂਗੇ ਪ੍ਰੋਪਰ, ਉੱਥੇ ਕਿੰਨੀਆਂ ਬਿਮਾਰੀਆਂ ਨੇ, ਸਾਡੇ ਕੋਲ ਲੈਬ ਆਪਦੀ ਹੈ, ਗੱਡੀ 'ਚ ਫਿੱਟ ਹੈ, ਉਹਦੇ ਸੈੱਲ ਕਾਊਂਟਰ ਹੈਗਾ, ਬਾਇਓਕੈਮਿਸਟਰੀ ਐਨਾਲਾਈਜ਼ਰ ਹੈਗਾ, ਤਾਂ ਜੋ ਇਨਵੈਸਟੀਗੇਸ਼ਨ ਕਰਕੇ ਆਪਾਂ ਉਹਨਾਂ ਨੂੰ ਜੋ ਟਰੀਟਮੈਂਟ ਹੈ ਉਹ ਦੇ ਸਕੀਏ। ਅਦਰਵਾਈਜ਼ ਆਪਾਂ ਇਦਾਂ ਹੀ ਕਿੱਟਾਂ ਬਣਾ ਕੇ ਵੰਡਾਂਗੇ ਤਾਂ ਕਿਸੇ ਨੂੰ ਪਤਾ ਨਹੀਂ ਹੈ ਕਿ ਲੂਜ ਮੋਸ਼ਨ ਦੀ ਕਿਹੜੀ ਦਵਾਈ ਹੈ, ਬੁਖਾਰ ਦੀ ਕਿਹੜੀ ਦਵਾਈ ਹੈ, ਜਾਂ ਫਿਰ ਕੋਈ ਮਰੀਜ਼ ਪਹਿਲਾਂ ਹੀ ਉੱਥੇ ਕਿਸੇ ਸ਼ੂਗਰ ਦੀ ਬਿਮਾਰੀ ਨਾਲ ਜਾਂ ਹਾਰਟ ਦੀ ਬਿਮਾਰੀ ਨਾਲ, ਕੈਂਸਰ ਦੀ ਬਿਮਾਰੀ ਨਾਲ ਜਾਂ ਕਿਸੇ ਹੋਰ ਭਿਆਨਕ ਬਿਮਾਰੀ ਨਾਲ ਪੀੜਤ ਹੈ, ਜਿਹਦਾ ਇਲਾਜ ਟੁੱਟ ਗਿਆ ਹੈ, ਹੜ੍ਹਾਂ ਦੇ ਦੌਰਾਨ ਉਹ ਇਲਾਜ ਨਹੀਂ ਕਰਾ ਪਾਏ, ਮੈਡੀਸਿਨ ਟੁੱਟ ਗਈ ਹੈ, ਉਹ ਮੈਡੀਸਿਨ ਪ੍ਰੋਵਾਈਡ ਕਰਵਾਉਣੀ। ਅਤੇ ਨਾਲ ਸਭ ਤੋਂ ਵੱਡੀ ਗੱਲ ਜੋ ਸਾਡੇ ਨਾਲ ਜੋ ਵੈਟਨਰੀ ਡਾਕਟਰ ਸਾਹਿਬਾਨ ਦੀ ਟੀਮ ਹੈ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ, ਕਿਉਂਕਿ ਇਨਸਾਨ ਬੋਲ ਕੇ ਦੱਸ ਦਿੰਦਾ ਮੇਰਾ ਢਿੱਡ ਦੁਖਦਾ ਜਾਂ ਬੁਖਾਰ ਹੈ। ਜਾਨਵਰ ਦਰਦ 'ਚ ਰਹਿੰਦਾ ਹੈ, ਜਾਨਵਰ ਦਾ ਦਰਦ ਜਾਨਵਰ ਹੀ ਮਹਿਸੂਸ ਕਰਦਾ।
ਜੀ।
ਸੋ ਕਈ ਵਾਰ ਤਾਂ ਬਹੁਤ ਜਾਨਵਰ ਇੱਦਾਂ ਦੇ ਹੋਣੇ ਜਿਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਨੇ, ਉਹਨਾਂ ਕੋਲ ਵੀ ਜੋ ਉੱਥੇ ਦੇ ਲੋਕ ਨੇ ਉਹਨਾਂ ਕੋਲ ਆਪਦੇ ਪਰਿਵਾਰ ਦੀ ਜਾਂ ਆਪਣੇ ਘਰ ਨੂੰ ਬਚਾਉਣ ਦੀ ਵੀ ਹੈਗੀ ਹੈ।
ਜੀ।
ਸੋ ਜਾਨਵਰ ਦਾ ਇਲਾਜ ਰੁਕ ਜਾਂਦਾ, ਬਹੁਤ ਜ਼ਰੂਰੀ ਹੈ ਉਹਨਾਂ ਜਾਨਵਰਾਂ ਦਾ ਇਲਾਜ ਕਰਨਾ, ਕਿਉਂਕਿ ਉਹ ਬੋਲ ਕੇ ਨਹੀਂ ਦੱਸ ਸਕਦੇ।
ਜੀ। ਜੀ।
ਸੋ ਇੱਦਾਂ ਦੀ ਬਿਮਾਰੀਆਂ ਗਰਾਊਂਡ ਲੈਵਲ 'ਤੇ ਆਪਾਂ ਪਿੰਡ ਪਿੰਡ ਜਾ ਕੇ ਕੰਮ ਕਰਾਂਗੇ। ਇੱਕ ਪਿੰਡ ਦੇ ਵਿੱਚ ਜੋ ਵੀ ਹੋਣ ਵਾਲਾ ਹੋਊਗਾ, ਕਿਤੇ ਜ਼ਰੂਰਤਮੰਦ ਦੇ ਮਕਾਨ ਦਾ ਕੰਮ ਹੋਣ ਵਾਲਾ ਹੈ, ਸਫਾਈ ਦਾ ਕੰਮ ਵਾਲਾ, ਜੋ ਵੀ ਉਹਨਾਂ ਦੀ ਜ਼ਰੂਰਤਾਂ ਹੈ, ਅਸੀਂ ਆਪਦੇ ਵੱਲੋਂ ਮੈਡੀਕਲ ਸਹੂਲਤਾਂ ਜੋ ਦੇ ਰਹੇ ਹਾਂ ਉਹ ਤਾਂ ਪੂਰੀ ਕਰਨੀ ਹੈ। ਸੋ ਸੰਗਤ ਨੂੰ ਆਪਾਂ ਅਪਡੇਟ ਦਿੰਦੇ ਰਵਾਂਗੇ, ਜੋ ਵੀ ਦਾਨੀ ਸੱਜਣ ਉਸ ਇਲਾਕੇ ਲਈ ਜਾਂ ਵੱਡੀ ਐਨ ਜੀ ਓਸ ਜੋ ਹੈਗੀਆਂ ਉਸ ਪਿੰਡ ਲਈ, ਉਸ ਘਰ ਲਈ ਜੋ ਕੁਝ ਵੀ ਕਰ ਸਕਦੇ ਹੋਏ, ਸਾਡੀ ਮੁਹਿੰਮ ਇਹੀ ਹੈ ਵੀ ਅਸੀਂ ਸਿਸਟਮ ਨਾਲ ਚੱਲੀਏ ਤਾਂ ਕੋ ਪੂਰਾ ਐਨਾਲਿਸਿਸ ਕਰਕੇ ਜੋ ਪੂਰੀ ਰਿਪੋਰਟ ਹੈ ਉਹ ਬਣਾ ਸਕੀਏ ਵੀ ਜ਼ਰੂਰਤਾਂ ਕਿੱਥੇ ਨੇ, ਕਿੰਨੇ ਪਿੰਡ ਕਵਰ ਕਰ ਸਕਦੇ ਹਾਂ ਆਪਾਂ।
ਜੀ। ਜੀ।
ਸੋ ਆਹੀ ਟੀਮ ਦਾ ਮੇਨ ਮੋਟਿਵ ਹੈ। ਸਾਡੀ ਟੀਮ ਕਾਫੀ ਵੱਡੀ ਜੁੜੀ ਹੈ। ਜਦੋਂ ਕਿਸਾਨ ਅੰਦੋਲਨ ਗਏ ਸੀ ਤਾਂ ਦੋ ਤੋਂ ਤਿੰਨ ਹੀ ਬੰਦੇ ਗਏ ਸੀ ਤੇ ਅੱਜ ਪਰਮਾਤਮਾ ਦਾ ਸ਼ੁਕਰ ਹੈ ਕਿ ਪੂਰੀ ਟੀਮ ਹੈ।
ਜੀ। ਜੀ।
ਬਾਈ ਜੀ ਦੇ ਇਲਾਕੇ ਤੋਂ ਬੜੀ ਸੰਗਤ ਹੈ ਜਿਹੜੀ ਆਪ ਮੁਹਾਰੇ ਹੋ ਕੇ ਨਾਲ ਜੁੜਦੀ ਹੈ।
ਬਿਲਕੁਲ ਜੀ, ਮੈਂ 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 ਜੀ ਜੀ, ਸੌਰੀ ਤੁਹਾਨੂੰ ਮੈਂ ਰੋਕਿਆ। ਵੀਰ ਜੀ ਜਿਹੜੀ ਗੱਲ ਕਹਿ ਰਹੇ ਸੀ ਨਾ, ਇੱਥੇ ਖੜੇ ਖੜੇ ਡਿਸਕਸ ਕਰ ਰਹੇ ਸੀ, ਮੈਨੂੰ ਬੜਾ ਚੰਗਾ ਲੱਗਿਆ। ਕਹਿੰਦੇ ਕਿ ਅਸੀਂ ਪੂਰੇ ਵਲੰਟੀਅਰਾਂ ਦੀ ਇਹਨਾਂ ਨੇ ਡਿਊਟੀ ਲਗਾਈ ਹੈ ਕਿ ਤੁਸੀਂ ਨਾਲ ਜਿਹੜੇ ਸੇਵਾ ਕਰਵਾ ਰਹੇ ਆ, ਤੁਸੀਂ ਨਾਲ ਰਜਿਸਟਰ ਦੇ ਉੱਤੇ ਨੋਟ ਕਰਦੇ ਰਹਿਣਾ ਵੀ ਕਿਹੜੇ ਪਿੰਡ ਅਸੀਂ ਜਾ ਰਹੇ ਹਾਂ, ਉਸ ਪਿੰਡ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ, ਕਿਹੜੇ ਘਰ ਦਾ ਕਿੰਨਾ ਕੁ ਨੁਕਸਾਨ ਹੋਇਆ, ਕਿ ਨਾਲ ਦੀ ਨਾਲ ਜਿਹੜੀ ਮੈਡੀਕਲ ਦੀ ਸੇਵਾ ਤਾਂ ਚੱਲ ਰਹੀ ਹੈ, ਲੇਕਿਨ ਉਸ ਘਰ ਦੇ ਵਿੱਚ ਕਿਉਂਕਿ ਸੇਵਾਵਾਂ ਸੰਸਥਾ ਬਹੁਤ ਸਾਰੀਆਂ ਕਰ ਰਹੀਆਂ ਨੇ, ਤਾਂ ਉਹਨਾਂ ਦਾ ਇੱਕ ਤਰੀਕੇ ਨਾਲ ਡਾਟਾ ਤਿਆਰ ਕੀਤਾ ਜਾਵੇਗਾ ਔਰ ਉਹਨਾਂ ਸੰਸਥਾ ਨੂੰ ਵੀ ਦਿੱਤਾ ਜਾਵੇਗਾ ਤਾਂ ਕਿ ਜਿਹੜੀ ਸੇਵਾ ਸੰਗਤ ਦੀ ਆ ਰਹੀ ਹੈ ਦਸਵੰਦ ਮਿਹਨਤ ਦੀ ਕਮਾਈ ਉਹ ਥਾਂ ਪਏ। ਤੇ ਅਮਰਜੀਤ ਭਾਜੀ
ਉਹਦੇ ਵਿੱਚ ਨਾ ਇੱਕ ਹੋਰ ਮੈਂ ਕਹਿਣਾ ਚਾਹਾਂਗਾ, ਅਵੇਅਰਨੈਸ ਬਹੁਤ ਜ਼ਰੂਰੀ ਹੈ। ਇਹਨਾਂ ਦਿਨਾਂ 'ਚ ਤੁਸੀਂ ਦੇਖਦੇ ਹੁੰਦੇ ਹੋ ਕਿ ਡੇਂਗੂ ਬਹੁਤ ਜ਼ਿਆਦਾ ਫੈਲਦਾ, ਜਿੱਥੇ ਪਾਣੀ ਖੜ੍ਹਿਆ ਉਹ ਪਾਣੀ ਕਿਵੇਂ ਕਢਾਉਣਾ ਹੈ ਨਾ।
ਜੀ,
ਸਾਡੀ ਟੀਮਾਂ ਵੰਡੀਆਂ ਹੋਈਆਂ ਨੇ, ਅਵੇਅਰਨੈਸ 'ਤੇ ਟੀਮ ਕੰਮ ਕਰੂਗੀ, ਠੀਕ ਹੈ। ਉਸ ਤੋਂ ਬਾਅਦ ਪਸ਼ੂਆਂ ਲਈ ਜੋ ਟੀਮ ਜਾਣੀ ਹੈ ਘਰ ਘਰ ਉਹ ਕੰਮ ਕਰੂ। ਇੱਕ ਥਾਂ 'ਤੇ ਮੈਡੀਕਲ ਕੈਂਪ ਲਾ ਕੇ ਜੋ ਚੈੱਕਅਪ ਹੋਣਾ ਹੈ ਡਾਕਟਰ ਸਾਹਿਬਾਨ ਦੁਆਰਾ ਜਾਂ ਫਿਰ ਜੋ ਲੈਬ ਟੈਸਟ ਹੋਣੇ ਹੈ।
ਜੀ
ਸੋ ਮੈਡੀਕਲ ਲਈ ਪੂਰੀ ਤਿਆਰੀ ਹੈ ਅਤੇ ਜਿਹੜੀ ਗਰਾਊਂਡ ਲੈਵਲ 'ਤੇ ਬਾਕੀ ਤਿਆਰੀਆਂ ਜਿਵੇਂ ਜਿਵੇਂ ਕੰਮ ਕਰਾਂਗੇ ਆਪਾਂ ਅਪਡੇਟ ਕਰਦੇ ਰਵਾਂਗੇ।
ਜੀ। ਸਰ ਤੁਸੀਂ ਬਹੁਤ ਲੰਮਾ ਸਮਾਂ ਗੁਜ਼ਾਰਿਆ, ਮੈਨੂੰ ਪਤਾ ਹੁਣ ਅਸੀਂ ਜਾਣਾ ਹੈ, ਥੋੜ੍ਹਾ ਜਿਹਾ ਸਮਾਂ ਤੁਹਾਡਾ ਲਵਾਂਗਾ ਜੀ। ਕਿੱਦਾਂ ਵੇਖ ਰਹੇ ਹੋ, ਬਹੁਤ ਵੱਡੀ ਤਬਾਹੀ ਹੋਈ ਹੈ, ਉੱਨੀ ਸੌ ਅਠਾਸੀ ਦੇ ਵੀ ਤੁਸੀਂ ਉਹ ਹੜ੍ਹ ਵੇਖੇ ਹੈ, ਪੰਜਾਬ ਨੇ ਆਪਣੇ ਪਿੰਡੇ ਤੇ ਹੰਢਾਏ ਆ। ਉਹ ਤਾਂ ਕਹਿੰਦੇ ਕਿ ਰਾਤ ਨੂੰ ਦੋ ਵਜੇ ਹੀ ਪਾਣੀ ਆ ਗਿਆ ਸੀ, ਲੇਕਿਨ ਇਹ ਜਿਹੜਾ ਪਾਣੀ ਆਇਆ ਇਹਨੇ ਬਹੁਤ ਵੱਡੀ ਮਾਰ ਕੀਤੀ ਹੈ, ਫਸਲਾਂ ਸਾਰੀਆਂ ਤਬਾਹ ਹੋ ਗਈਆਂ, ਪਸ਼ੂ ਵੀ ਮਰ ਚੁੱਕੇ ਹੈ। ਤੁਸੀਂ ਕਹਿ ਰਹੇ ਹੋ ਵੀ ਜਿਹੜੀ ਮੈਡੀਕਲ ਸੇਵਾਵਾਂ ਨੇ ਇਹ ਲੰਬੀਆਂ ਚੱਲਣ ਵਾਲੀਆਂ ਨੇ, ਕਿੱਦਾਂ ਲੈ ਕੇ ਚੱਲ ਰਹੇ ਹੋ ਜੀ?
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਕਿ ਸਾਡੀ Life Care ਫਾਊਂਡੇਸ਼ਨ ਦੀਆਂ ਜਿਹੜੀਆਂ ਲੈਬੋਰਟਰੀਜ਼ ਆ ਡੇਢ ਸੌ ਤੋਂ ਉੱਪਰ ਸਾਰੇ ਪੰਜਾਬ ਦੇ ਵਿੱਚ ਚੱਲ ਰਹੀਆਂ ਜੀ, ਉਹ ਸੇਵਾਵਾਂ ਸਾਡੀਆਂ ਚੱਲ ਹੀ ਰਹੀਆਂ।
ਜੀ।
ਇਹਦੇ ਨਾਲ ਇਸੇ ਕਰਕੇ ਸਾਡਾ ਐਕਸਪੀਰੀਅੰਸ ਜ਼ਿਆਦਾ, ਤਜਰਬਾ ਜ਼ਿਆਦਾ ਆ ਔਰ ਬਿਮਾਰੀ ਨੂੰ ਪਕੜ ਪਹਿਲੇ ਜੇ ਦੌਰ ਦੇ ਵਿੱਚ ਹੀ ਬਿਮਾਰੀ ਨੂੰ ਪਕੜ ਲਿਆ ਜਾਵੇ ਟੈਸਟ ਕਰਕੇ ਤੇ ਬਿਮਾਰੀ ਅੱਗੇ ਨਹੀਂ ਵੱਧਦੀ।
ਜੀ।
ਸੋ
ਤੇ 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 ਮੈਂ ਮਾਫ ਕਰਨਾ ਤੁਹਾਨੂੰ ਰੋਕਿਆ, singhuborder ਦੇ ਉੱਤੇ ਅਸੀਂ ਬਹੁਤ ਸਾਰੇ ਇਦਾਂ ਦੇ ਕੇਸ ਵੇਖੇ ਸੀ ਜਿਨ੍ਹਾਂ ਦੀਆਂ ਜਾਨਾਂ Life Care ਫਾਊਂਡੇਸ਼ਨ ਨੇ ਉੱਥੇ ਬਚਾਈਆਂ ਸੀ, ਤੇ ਇਦਾਂ ਹੀ ਫਿਰ ਉੱਥੇ ਵੀ ਸੇਵਾਵਾਂ ਚੱਲਣਗੀਆਂ ਜੀ?
ਸਾਡੀ ਤੁਹਾਨੂੰ ਦੱਸਿਆ ਵੀ ਇਹ ਕੋਈ ਇਹਨਾਂ ਦੇ ਵਿੱਚੋਂ ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈ, ਜਿੰਨੇ ਸੇਵਾਦਾਰ ਆ ਮਨੋਂ ਤਨੋਂ ਜੁੜੇ ਹੋਏ ਆ।
ਡਾਕਟਰਸ ਵੀ?
ਡਾਕਟਰ ਵੀ ਸਾਡੇ ਡਾਕਟਰ ਰਣਜੀਤ ਹੈ ਸਾਡੇ ਨਾਲ ਆਏ ਆ, ਬਾਕੀ ਵੀ ਸਾਡੇ ਡਾਕਟਰਾਂ ਦੀ ਟੀਮ ਆ। ਇਹ ਡਾਕਟਰ ਹੁਣ ਵੀ ਸੇਵਾਵਾਂ ਦੇ ਰਹੇ ਆ। ਜਿੱਥੇ ਵੀ ਕਿਤੇ ਡਿਜ਼ਾਸਟਰ ਹੁੰਦੀ ਆ, ਸਾਡੇ ਇਹਨਾਂ ਦਾ ਇੰਨਾ ਕੁ ਤਜਰਬਾ ਹੋ ਚੁੱਕਿਆ ਆ ਵੀ ਜਿਸ ਪਿੰਡ ਦੇ ਵਿੱਚ ਜਾਵਾਂਗੇ ਉੱਥੇ ਸਰਵੇ ਕਰਾਂਗੇ, ਉੱਥੇ ਕਿੰਨੀ ਜ਼ਮੀਨ ਖਰਾਬ ਹੋ ਚੁੱਕੀ ਆ।
ਅੱਛਾ ਜੀ।
ਔਰ ਅਸੀਂ ਸਾਡੀਆਂ ਬਾਕੀ ਜਿਹੜੀ ਐਨ ਜੀ ਓ ਆ ਉਹਨਾਂ ਨੂੰ ਕਹਾਂਗੇ ਇੱਕ ਪਿੰਡ ਨੂੰ ਅਡਾਪਟ ਕਰ ਲਓ, ਉਹਨਾਂ ਦੇ ਵਿਚਾਰਿਆਂ ਕੋਲ ਕਣਕ ਦਾ ਬੀਜ ਨਹੀਂ ਬਚਿਆ ਹੋਇਆ।
ਜੇ ਦੇਣੀ ਆ ਤੇ ਇਸ ਤਰ੍ਹਾਂ ਦੀ ਸਹਾਇਤਾ ਦਿਓ, ਉਹਨਾਂ ਨੂੰ ਕਣਕ ਦਾ ਬੀਜ ਲੈ ਕੇ ਦਿਓ, ਜਾਂ ਉਹਨਾਂ ਨੂੰ ਡੀ ਏ ਪੀ ਖਾਦ ਦੀ ਲੋੜ ਪੈਣੀ ਆ ਖਾਦ ਲੈ ਕੇ ਦਿਓ, ਜਾਂ ਉਹਨਾਂ ਦੇ ਖੇਤ ਪੱਧਰੇ ਕਰਨੇ ਆ ਜਿਹਨਾਂ 'ਚ ਰੇਤਾ ਪੈ ਗਈ ਆ ਉਹ ਪੱਧਰੇ ਕਰਾ ਕੇ ਦਿਓ। ਪਾਣੀ ਦਾ, ਰੋਟੀ ਦਾ ਤਾਂ ਹੁਣ ਤਾਂ ਕੋਈ ਉੱਤੇ ਚੱਲ ਗਿਆ ਇਹਦੇ ਤੋਂ ਨਾ।
ਜੀ ਜੀ
ਸੋ ਅਸੀਂ ਇਹ ਵੀ ਆਪਣੇ ਤੁਹਾਡੇ ਚੈਨਲ ਥਰੂ ਸੰਗਤ ਨੂੰ ਬੇਨਤੀ ਕਰਾਂਗੇ ਕਿ ਸਾਡੇ ਨਾਲ ਜੁੜੇ ਰਹੀਓ, ਅਪਡੇਟ ਦਿੰਦੇ ਰਵਾਂਗੇ ਕਿ ਇਸ ਪਿੰਡ ਦੇ ਵਿੱਚ ਕਿੰਨਾ ਰਕਬਾ ਖਰਾਬ ਹੋ ਚੁੱਕਾ ਹੈ। ਝੋਨਾ ਤੇ ਸਾਰਾ ਖਰਾਬ ਹੀ ਹੋ ਚੁੱਕਾ ਨਾ ਜੀ, ਜਿੰਨਾ ਵੀ ਝੋਨਾ ਸੀਗਾ ਉਹਨਾਂ ਦੇ ਵਿੱਚ ਪਣਾ ਚੜ੍ਹ ਗਿਆ, ਮਿੱਟੀ ਚੜ੍ਹ ਗਈ, ਉਹ ਤੇ ਬਿਲਕੁਲ ਜ਼ੀਰੋ ਹੋ ਚੁੱਕਿਆ।
ਜੀ ਬਿਲਕੁਲ। ਹੂੰ ਦੋ ਦੋ ਕਰੋੜ ਦੀਆਂ ਕਹਿੰਦੇ ਕੋਠੀਆਂ ਬਣੀਆਂ ਸੀ, ਉਹ ਵੀ ਢਹਿ ਗਈਆਂ ਜੀ, ਤਸਵੀਰਾਂ ਵੇਖ ਰਹੇ ਸੀ।
ਉਹਦੇ ਆਹ ਚਲੋ ਕੋਠੀ ਦਾ ਤੇ ਅਸੀਂ ਜੇ ਸਾਡੇ ਕੋਲ ਇਨਕਮ ਸੋਰਸ ਹੈਗਾ ਆ, ਇਨਕਮ ਸੋਰਸ ਜੇ ਸਾਡੇ ਖੇਤ ਦੇ ਵਿੱਚ ਕਣਕ ਹੋਊਗੀ ਤੇ ਕੋਠੀ ਅਸੀਂ ਹੌਲੀ ਹੌਲੀ, ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਫੇਰ ਆਪਾਂ ਪੈਰਾਂ 'ਤੇ ਸਟੇਬਲ ਹੋ ਰਹਾਂਗੇ।
ਕੋਠੀ ਬਣ ਜਾਏਗੀ
ਪਹਿਲਾਂ ਕੋਠੀ 'ਤੇ ਨਾ ਪੈਸੇ ਲਾਈਏ, ਪਹਿਲਾਂ ਅਸੀਂ ਉਹਦੇ ਕਿਸਾਨ ਦਾ ਜਾਂ ਜੋ ਵੀ ਹੈ ਉਹਦੇ ਇਨਕਮ ਸੋਰਸ ਉਹਦਾ ਪੈਦਾ ਕਰੀਏ ਕਿ ਤਾਂ ਉਹਦੀ ਇਨਕਮ ਦਾ ਜ਼ਰੀਆ ਬਣ ਸਕੇ।
ਜੀ। ਬਹੁਤ ਬਹੁਤ ਧੰਨਵਾਦ। ਅਖੀਰ ਦੇ ਵਿੱਚ ਸਿਰਫ ਅਸੀਂ ਡਾਕਟਰ ਸਾਹਿਬ ਦੇ ਨਾਲ, ਕਿਉਂਕਿ ਇਸ ਡਾਕਟਰ ਸਾਹਿਬ ਨੂੰ ਆਪਣੀ ਜਿਹੜੀ ਉਹਨਾਂ ਦੀ ਦੇਖ ਰੇਖ ਕਰਦੇ ਆ, singhuborder ਦੇ ਉੱਤੇ ਵੀ ਸੇਵਾਵਾਂ ਚੱਲੀਆਂ ਸੀ। ਸਰ, ਕਿੱਦਾਂ ਵੇਖ ਰਹੇ ਹੋ ਜੀ ਇਹ ਜਿਹੜੀ ਹੁਣ ਤਬਾਹੀ ਹੋਈ ਹੈ, ਕਿਸ ਤਰੀਕੇ ਦੇ ਨਾਲ ਸਾਨੂੰ ਲੈਣਾ ਚਾਹੀਦਾ ਤੇ ਲਾਈਫ ਸੇਵਿੰਗ ਜਿਹੜੇ ਸਾਡਾ ਸਿਸਟਮ ਹੈਗਾ ਉਹ ਕਿੱਦਾਂ ਅੱਗੇ ਚੱਲੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੋ ਜੋ ਤਬਾਹੀ ਹੋਈ ਹੈ ਤਾਂ ਉਹਦੀ ਭਰਪਾਈ ਤਾਂ ਆਪਾਂ ਨਹੀਂ ਕਰ ਸਕਦੇ, ਬਟ ਜਿਹੜੀਆਂ ਜਾਨਾਂ ਬਚੀਆਂ ਹੈ ਜਾਂ ਜਿਨ੍ਹਾਂ ਨੂੰ ਕੋਈ ਡਿਜ਼ਾਸ ਅੱਗੇ ਡਿਜ਼ੀਜ਼ਸ ਆਉਣੀਆਂ ਨੇ, ਉਹਨਾਂ ਦੀ ਆਪਾਂ ਅਵੇਅਰਨੈਸ ਦੇ ਨਾਲ, ਪ੍ਰੀਵੈਂਟਿਵ ਮੈਡੀਸਨ ਦੇ ਨਾਲ ਰੋਕਥਾਮ ਕਰ ਪਾਵਾਂਗੇ ਅਤੇ ਉਹ ਜਾ ਕੇ ਹੀ ਸਰਵੇ ਕਰਕੇ ਜਿੱਦਾਂ ਦਾ ਵੀ ਹੋਏਗਾ ਉਵੇਂ ਦਾ ਆਪਾਂ ਟਰੀਟਮੈਂਟ ਕਰਾਂਗੇ ਪੇਸ਼ੈਂਟ ਦਾ, ਜਾਂ ਪੇਸ਼ੈਂਟਸ ਨੂੰ ਜੋ ਸਹਾਇਤਾ ਚਾਹੀਦੀਆਂ ਹੋਣਗੀਆਂ ਉਹ ਪ੍ਰੋਵਾਈਡ ਕਰਾਵਾਂਗੇ।
ਜੀ, ਬਹੁਤ ਬਹੁਤ ਧੰਨਵਾਦ। ਤੇ ਬਾਪੂ ਸੰਤੋਖ ਸਿੰਘ ਹੋਰੀ ਇੱਥੇ ਮੌਜੂਦ ਨੇ। ਬਾਪੂ ਜੀ ਤਾਂ ਪਹਿਲਾਂ ਹੀ ਹੱਥ ਕਰ ਰਹੇ ਆ, ਲੇਕਿਨ ਐਦਾਂ ਹੁੰਦਾ ਸਿੰਘਾਂ ਦਾ ਨਾ ਜਿਹੜਾ ਬਾਣਾ ਚਿੱਟਾ ਦਾੜਾ, ਇਹਨੂੰ ਦੇਖ ਕੇ ਚੜ੍ਹਦੀ ਕਲਾ ਆ ਜਾਂਦੀ ਹੈ। ਸੋ ਬਾਪੂ ਜੀ ਥੋੜ੍ਹੇ ਤਾਂ ਦਰਸ਼ਨ ਹੀ, ਤੁਸੀਂ ਭਾਵੇਂ ਬੋਲੋ ਹੀ ਨਾ, ਥੋੜ੍ਹਾ ਜੈਕਾਰਾ ਹੀ ਛੱਡਿਆ ਜੀ ਜਿਹੜਾ ਥਾਂ ਹੀ ਪੈ ਜਾਂਦਾ ਜੀ।
ਖੁਸ਼ੀਆਂ ਜਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸਤਿਗੁਰੂ ਨੂੰ ਪਾਵੇ। ਸਤਿ ਸ੍ਰੀ ਅਕਾਲ, ਗੁਰ ਭਰਿਆ ਅਕਾਲ। ਚਿੱਟਿਆਂ ਬਾਜਾਂ ਵਾਲਿਆ ਸਤਿਗੁਰੂ ਰੱਖ ਲਿਓ ਬਿਰਧ ਬਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਅਕਾਲ ਅਕਾਲ। ਦੇਗ ਤੇ ਫਤਿਹ, ਖਾਲਸੇ ਦੀ ਹਰ ਮਦਾ ਫਤਿਹ। ਸੁਖ ਹੋਵੇ ਨਾਮ ਚਿਤਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਪੰਜਾਬ ਦੇ ਉੱਤੇ ਕਦੇ ਇਹੋ ਜਿਹਾ ਸਮਾਂ ਵੀ ਆਇਆ ਕਿ ਘੱਲੂਘਾਰੇ ਜਿੱਥੇ ਪੂਰੀ ਦੀ ਪੂਰੀ ਕੌਮ ਖਤਮ ਹੋਣ ਵਾਲੀ ਸੀ, ਲੇਕਿਨ ਉਸ ਵੇਲੇ ਵੀ ਅਰਦਾਸ ਦੇ ਵਿੱਚ ਇਹੀ ਸ਼ਬਦ ਉਚਾਰੇ ਗਏ ਕਿ ਤੇਰਾ ਭਾਣਾ ਮਿੱਠਾ ਕਰਕੇ ਅਸੀਂ ਮੰਨਦੇ ਹਾਂ, ਦਿਨ ਖੁਸ਼ੀਆਂ ਦਾ ਬਤੀਤ ਹੋਇਆ, ਤੇਰੀ ਰਜ਼ਾ ਦੇ ਵਿੱਚ ਸਾਡੀ ਰਾਤ ਵੀ ਬਤੀਤ ਹੋਵੇ। ਸੋ ਬਾਬਾ ਜੀ ਹੋਰਾਂ ਨੇ ਹਲੇ ਵੀ ਖੁਸ਼ੀਆਂ ਦੇ ਜੈਕਾਰੇ ਛੱਡੇ ਆ।
ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਹੈ, ਜਦੋਂ ਵੀ ਕੋਈ ਚੜ੍ਹਾਈ ਵੀ ਕਰ ਜਾਵੇ, ਗੁਰਦੁਆਰਾ ਸਾਹਿਬ ਦੇ ਵਿੱਚ ਦੇਗ ਵਰਤਾਈ ਜਾਂਦੀ ਹੈ, ਮਿੱਠਾ ਵਰਤਾਇਆ ਜਾਂਦਾ ਤੇ ਆਨੰਦ ਸਾਹਿਬ ਦਾ ਪਾਠ ਹੁੰਦਾ ਕਿ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇਸੇ ਹੀ ਲਫ਼ਜ਼ਾਂ ਦੇ ਨਾਲ ਹੁਣ ਅਸੀਂ ਅੱਗੇ ਚੱਲਾਂਗੇ ਤੇ ਤੁਸੀਂ ਅਰਦਾਸ ਕਰਿਓ ਕਿ ਇਹਨਾਂ ਜਿਹੜੇ ਵਲੰਟੀਅਰ ਨੇ ਸਾਰਿਆਂ ਨੂੰ ਪਰਮਾਤਮਾ ਬਲ ਬਖਸ਼ੇ, ਹਿੰਮਤ ਬਖਸ਼ੇ। ਪੰਜਾਬ ਦੇ ਉੱਤੇ ਇਸ ਵਕਤ ਭੀੜ ਪਈ ਹੋਈ ਹੈ, ਉਹਨੂੰ ਡਟ ਕੇ ਅਸੀਂ ਸਾਰੇ ਮੁਕਾਬਲਾ ਕਰੀਏ ਤੇ ਇਹਦੇ ਵਿੱਚ ਸਾਰਿਆਂ ਦੀ ਜਿੱਤ ਹਾਸਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।